ਸਿਰੀ ਰਾਗ ਮਹੱਲਾ ਪੰਜਵਾਂ ਮਿੱਠਾ ਕਰ ਕੈ ਖਾਇਆ ਕੌੜਾ ਉਪਜਿਆ ਸਾਦ ਭਾਈ ਮੀਤ ਸੁਰਦਕੀਏ ਵਿਖਿਆ ਰਚਿਆ ਬਾਦ ਜਾਂਦੇ ਬਿਲਮਨਾ ਹੋਵੈ ਵਿਣ ਨਾਵੇਂ ਵਿਸਮਾਦ ਮੇਰੇ ਮਨ ਸਤਿਗੁਰ ਕੀ ਸੇਵਾ ਲਾਗ ਜੋ ਦੀਸੈ ਸੋ ਵਿਣਸਣਾ ਮਨ ਕੀ ਮਤ ਤਿਆਗ ਰਹਾਉ ਜੋ ਕੂਕਰ ਹਰਕਾਇਆ ਤਾਵੇ ਦਹਿ ਦੇ ਸਜਾਈ ਲੋਭੀ ਜੰਤ ਨਾ ਜਾਣਈ ਪੱਖ ਅਪੱਖ ਸਭ ਖਾਏ ਕਾਮ ਕ੍ਰੋਧ ਮਦ ਵਿਆਪਿਆ ਫਿਰ ਫਿਰ ਜੋਨੀ ਪਾਏ ਮਾਇਆ ਜਾਲ ਫਸਾਰਿਆ ਭੀਤਰ ਚੋਗ ਬਣਾਏ ਤ੍ਰਿਸ਼ਨਾ ਪੰਖੀ ਪਾਸਿਆ ਨਿਕਸਨਾ ਪਾਏ ਮਾਈ ਜਿਨ ਕੀਤਾ ਤਿਸਹਿ ਨਾ ਜਾਣੈ ਫਿਰ ਫਿਰ ਆਵੈ ਜਾਇ ਅਨਕ ਪ੍ਰਕਾਰੇ ਮੋਹਿਆ ਬਹੁ ਵਿਦ ਇਹੋ ਸੰਸਾਰ ਜਿਸਨੋ ਰਖੈ ਸੂਰਹ ਸਮਰਥ ਪੁਰਖ ਅਪਾਰ ਹਰ ਜਨ ਹਰ ਲਿਵ ਉਦਰੀ ਨਾਨਕ ਸਦ ਬਲਿਹਾਰ ਸ੍ਰੀ ਰਾਗ ਮਹੱਲਾ ਪੰਜਵਾਂ ਘਰ ਦੂਜਾ ਗੋਇਲ ਆਇਆ ਗੋਇਲੀ ਕਿਆ ਇਸ ਡੰਫਪਸਾਰ ਮੋਹਲਤ ਪੁੰਨੀ ਚੱਲਣਾ ਤੂੰ ਸੰਮਲ ਘਰਬਾਰ ਹਰ ਗੁਣ ਗਾਓ ਮਨਾ ਸਤਗੁਰ ਸੇਵ ਪਿਆਰ ਕਿਆ ਥੋੜੀ ਬਾਤ ਗਮਾਨ ਰਹਾਉ ਜੈ ਸੇਰਨ ਪਰੋਹਣੀ ਉਠ ਚਲ ਸਹਿ ਪਰਬਾਤ ਕਿਆ ਤੂੰ ਰੱਤਾ ਗਿਰਸਤ ਸਿਉ ਸਭ ਖੁੱਲਾ ਕੀ ਬਾਗਾਤ ਮੇਰੀ ਮੇਰੀ ਕਿਆ ਕਰਹਿ ਜਿਨ ਦੀਆ ਸੋ ਪ੍ਰਭ ਲੋੜ ਸਰ ਪਰ ਉੱਠੀ ਚੱਲਣਾ ਛੱਡ ਜਾਸੀ ਲੱਖ ਕਰੋੜ ਲੱਖ 84 ਭ੍ਰਮਤਿਆਂ ਦਲਬ ਜਨਮ ਪਾਇਓ ਏ ਨਾਨਕ ਨਾਮ ਸੰਭਾਲ ਤੂੰ ਸੋ ਦਿਨ ਨੇੜਾ ਆਇਓ ਏ ਸ੍ਰੀ ਰਾਗ ਮਹੱਲਾ ਪੰਜਵਾਂ ਪਿਚਰ ਵਸਹਿ ਸਹਿ ਲੜੀ ਜਿ ਚਰ ਸਾਥੀ ਨਾਲ ਜਾਂ ਸਾਥੀ ਉੱਠੀ ਚੱਲਿਆ ਤਾਂ ਧਨ ਖਾ ਕੂਰਾਲ ਮਨ ਬੈਰਾਗ ਭਇਆ ਦਰਸ਼ਨ ਦੇਖਣ ਕਾ ਚਾਉ ਧਨ ਸੋ ਤੇਰਾ ਥਾਨ ਰਹਾਉ ਜਿ ਚਰ ਵਸਿਆ ਕੰਤ ਘਰ ਜੀਉ ਜੀਉ ਸਭ ਕਹਾਤ ਜਾਂ ਉੱਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੈ ਤੇਰੀ ਬਾਤ ਤੇੜਾ ਸਹੁ ਸੇਵ ਤੂੰ ਸਹੁਰੜੈ ਸੁਖ ਵਸ ਗੁਰ ਮਿਲ ਚੱਜ ਅਚਾਰ ਸੇਖ ਤੁਦ ਕਦੇ ਨਾ ਲੱਗੈ ਦੁਖ ਸਭਨਾ ਸਹੁਰੈ ਵੰਨਣਾ ਸਭ ਮੁਕਲਾਮਣ ਹਾਰ ਨਾਨਕ ਤਨ ਸੁਹਾਗਣੀ ਜਿਨ ਸਹ ਨਾਲ ਪਿਆਰ ਸ੍ਰੀ ਰਾਗ ਮਹੱਲਾ ਪੰਜਵਾਂ ਘਰਿ ਸ਼ੀਵਾ ਕਰਨ ਕਾਰਨ ਏਕ ਯੋਹੀ ਜਿਨ ਕੀਆ ਆਕਾਰ ਕਿਸਹਿ त्याਗੂ ਮਨ ਮੇਰੇ ਸਰਬ ਕੋ ਆਧਾਰ ਗੁਰ ਕੇ ਚਰਨ ਮਨ ਮੈਂ ਧਾਈ ਛੋੜ ਸਗਲ ਸਿਆਣਪਾਂ ਸਾਚ ਸ਼ਬਦ ਲਿਵਲਾਏ ਰਹਾਉ ਦੁਖ ਕਲੇਸ਼ ਨਾ ਭਉ ਬਿਆਪੈ ਗੁਰ ਮੰਤਰ ਹਿਰਦੈ ਹੋਈ ਕੋਟ ਜਤਨਾ ਕਰ ਰਹਿ ਗੁਰ ਬਿਨ ਤਰਿਓ ਨਾ ਕੋਈ ਦੇਖ ਦਰਸ਼ਨ ਮਨ ਸਾਧਾਰੈ ਪਾਪ ਸਗਲੇ ਜਾਹੀ ਹਉ ਤਿਨ ਕੈ ਬਲੇ ਹਾਰਨੈ ਜੇ ਗੁਰ ਕੀ ਪੈਰੀ ਪਾਹੀ ਸਾਧ ਸੰਗਤ ਮਨ ਵਸੈ ਸਾਚ ਹਰਿ ਕਾ ਨਾਉ ਸੇ ਵਡਭਾਗੀ ਨਾਨਕਾ ਜਿਨਾਂ ਮਨ ਇਹੋ ਪਾਉ ਸ੍ਰੀ ਰਾਗ ਮਹੱਲਾ 5 ਸਚ ਹਰਿ ਧੰਨ ਪੂਜ ਸਤਿਗੁਰ ਛੋੜ ਸਗਲ ਵਿਕਾਰ ਜਿਨ ਤੋਂ ਸਾਜ ਸਵਾਰਿਆ ਹਰ ਸਿਮਰ ਹੋਏ ਉਧਾਰ ਜਪਮਨ ਨਾਮ ਏਕ ਅਪਾਰ ਪ੍ਰਾਣ ਮਨ ਤਨ ਜਿਨਹਿ ਦਿਆ ਹਿਰਦੇ ਕਾ ਆਧਾਰ ਰਹਾਉ ਕਾਮ ਕ੍ਰੋਧ ਅਹੰਕਾਰ ਮਾਤੇ ਵਿਆਪਿਆ ਸੰਸਾਰ ਪਉ ਸੰਤ ਸਰਣੀ ਲਾਗ ਚਰਣੀ ਮਿਟੈ ਦੁਖ ਅੰਧਾਰ ਸਤ ਸੰਤੋਖ ਦਇਆ ਕਮਾਵੇ ਇਹ ਕਰਨੀ ਸਾਰ ਆਪ ਛੋੜ ਸਭ ਹੋਏ ਰੇਣਾ ਜਿਸ ਦੇ ਪ੍ਰਭ ਨਰੰਕਾਰ ਜੋ ਦੀ ਸੈ ਸੋ ਸਗਲ ਤੂੰ ਹੈ ਫਸਰਿਆ ਆ ਪਾਸਾਰ ਕਹੋ ਨਾਨਕ ਗੁਰ ਭਰਮ ਕਾਟਿਆ ਸਗਲ ਬ੍ਰਹਮ ਵਿਚਾਰ ਸ੍ਰੀ ਰਾਗ ਮਹੱਲਾ 5ਵਾਂ ਦੋ ਕ੍ਰਿਤ ਸੋ ਕ੍ਰਿਤ ਮੰਧੇ ਸੰਸਾਰ ਸਗਲਾਣਾ ਦੋਹ ਤੇ ਰਹਤ ਭਗਤ ਹੈ ਕੋਈ ਵਿਰਲਾ ਜਾਣਾ ਠਾਕੁਰ ਸਰਬੇ ਸਮਾਣਾ ਕਿਆ ਕਹੋ ਸੁਣੋ ਸੁਆਮੀ ਤੂੰ ਵੱਡ ਪੁਰਖ ਸੁ ਜਾਣਾ ਰਹਾਉ ਮਾਨ ਅਭਮਾਨ ਮੰਧੇ ਸੋ ਸੇਵਕ ਨਾਹੀ ਤਤ ਸਮ ਦਰਸੀ ਸੰਤੋ ਕੋਈ ਕੋਟ ਮੰਦਾਹੀ ਕਹਿਨ ਕਹਾਵਨ ਇਹੋ ਕੀਰਤ ਕਰਲਾ ਕਥਨ ਕਹਿਨ ਤੇ ਮੁਕਤਾ ਗੁਰਮੁਖ ਕੋਈ ਵਿਰਲਾ ਗਾਤੇ ਅਬਗਤ ਕਛ ਨਦਰਨਾ ਆਇਆ ਸੰਤਨ ਕੀ ਰੇਣ ਨਾਨਕ ਧਾਨ ਪਾਇਆ ਸ੍ਰੀ ਰਾਗ ਮਹੱਲਾ ਪੰਜਵਾਂ ਘਰ ਸਤਵਾਂ ਤੇਰੇ ਭਰੋਸੈ ਪਿਆਰੀ ਮੈਂ ਲਾੜ ਲਡਾਇਆ ਭੂਲੇ ਚੂਕਹਿ ਬਾਰਿਕ ਉਹ ਹਰ ਪਿਤਾ ਮਾਇਆ ਸੋਹਿਲਾ ਕਹਿਨ ਕਹਾਵਨ ਤੇਰਾ ਬਖਮ ਭਾਵਨ ਰਹਾਉ ਹਉ ਮਾਨ ਤਾਨ ਕਰਉ ਤੇਰਾ ਹਉ ਜਾਨੋ ਆਪਾ ਸਭ ਹੀ ਮਦ ਸਭ ਹੈ ਤੇ ਬਾਹਰ ਬੇਮਹਤਾਜ ਬਾਪਾ ਪਿਤਾ ਹਉ ਜਾਨੋ ਨਾਹੀ ਤੇਰੀ ਕਮਨ ਜੁਗਤਾ ਬੰਧਨ ਮੁਕਤ ਸੰਤੋ ਮੇਰੀ ਰਾਖੈ ਮਮਤਾ ਭਏ ਕਿਰਪਾਲ ਠਾਕੁਰ ਰਹਿਓ ਆਵਣ ਜਾਣਾ ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ ਸੰਤ ਜਨਾ ਮਿਲ ਪਾਈਆਂ ਕਟਿਆੜਾ ਜਮ ਕਾਲ ਸੱਚਾ ਸਾਹਿਬ ਮਨ ਉੱਠਾ ਹੋ ਆਖਸਮ ਦਿਆਲ ਪੂਰਾ ਸਤਗੁਰ ਭੇਟਿਆ ਬਿੰਸਿਆ ਸਭ ਜੰਜਾਲ ਮੇਰੇ ਸਤਿਗੁਰਾ ਹਉ ਤਉਦ ਵਿਟੋ ਕੁਰਬਾਨ ਤੇਰੇ ਦਰਸ਼ਨ ਕੋ ਬਲੇ ਹਾਰਨੇ ਤੁਸ ਦਿੱਤਾ ਅਮਰਤ ਨਾਮ ਰਹਾਉ ਜਿਨ ਤੂੰ ਸੇਵਿਆ ਭਾਉ ਕਰ ਸੇ ਪੁਰਖ ਸੁਜਾਨ ਤਿੰਨਾ ਪਿਛੈ ਛੁੱਟੀ ਐ ਜਿਨੇ ਅੰਦਰ ਨਾਮ ਨਿਧਾਨ ਗੁਰ ਜੀ ਵੜਦਾਤਾ ਕੋ ਨਹੀਂ ਜਿਨ ਦਿੱਤਾ ਆਤਮਦਾਨ ਆਏ ਸੇ ਪਰਵਾਨ ਹੈ ਜਿਨ ਗੁਰ ਮਿਲਿਆ ਸੁਪਾਈ ਸੱਚੇ ਸੇ ਤੀਰਤਿਆਂ ਦਰਗਾਹ ਬੈਸਣ ਜਾਈ ਕਰਤੇ ਹੱਥ ਵਢਿਆਈਆ ਪੂਰਬ ਲਿਖਿਆ ਪਾਏ ਸੱਚ ਕਰਤਾ ਸੱਚ ਕਰਨ ਹਾਰ ਸੱਚ ਸਾਹਿਬ ਸੱਚ ਤੀਕ ਸੱਚੋ ਸੱਚ ਵਖਾਣੀਐ ਸੱਚੋ ਬੁੱਧ ਬਬੀ ਕਾ ਸਰਬ ਨਿਰੰਤਰ abhavo ਰਹਿਆ ਜਪ ਨਾਨਕ ਜੀਵੈ ਈ